ਹੰਸਰਾਜ ਹੰਸੀ ਖੜੇ ਹੋ ਰਹੇ ਆ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਹੇ ਆ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ, ਰੇਹੜੀ ਰੱਖਦੀ ਆ।
ਜਿੱਥੇ ਇੱਥੇ ਹੀਰਾ ਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ, ਦਾਵਾ ਵਾ।
ਹਾਂਜੀ, ਉਹ ਵੀ ਹਾਰ ਜਾਏਗਾ। ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ। ਜਿਤਨਾ ਅਸੀਂ ਆ, ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਪਰ ਨੀਟੂ ਜੀ, ਪਿਛਲੀ ਵਾਰੀ
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੈ, ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ?
ਮੈਂ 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 ਪਹਿਲਾਂ ਪਹਿਲਾਂ ਰੁਕੋ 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 ਸਹੀ, ਰੁਕੋ, ਔਰ ਖੜ ਤੇ ਜਾਓ, ਖੜ ਤੇ ਜਾਓ।
ਲੋਕ ਪਿਆਰ ਕਿੱਦਾਂ ਦੇਣਗੇ?
ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ ਰੇ- ਜਦੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀ ਆ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ ਇੱਕ ਸੌ ਵੀਹ ਰੁਪਏ ਦਾ ਕੱਪ ਚਾਹ ਲਾ ਦਿੰਦੇ ਬਈਆਂ ਨੂੰ। ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਇਹ? ਹੰਸਰਾਜ ਹੰਸੀ ਖੜੇ ਹੋ ਰਹੇ ਆ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਹੇ ਆ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ, ਰੇਹੜੀ ਰੱਖਦੀ ਆ।
ਜਿੱਥੇ ਇੱਥੇ ਹੀਰਾ ਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ, ਦਾਵਾ ਵਾ।
ਹਾਂਜੀ, ਉਹ ਵੀ ਹਾਰ ਜਾਏਗਾ। ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ। ਜਿਤਨਾ ਅਸੀਂ ਆ, ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਪਰ ਨੀਟੂ ਜੀ, ਪਿਛਲੀ ਵਾਰੀ
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੈ, ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ?
ਮੈਂ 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 ਪਹਿਲਾਂ ਪਹਿਲਾਂ ਰੁਕੋ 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 ਸਹੀ, ਰੁਕੋ, ਔਰ ਖੜ ਤੇ ਜਾਓ, ਖੜ ਤੇ ਜਾਓ।
ਲੋਕ ਪਿਆਰ ਕਿੱਦਾਂ ਦੇਣਗੇ?
ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ ਰੇ- ਜਦੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀ ਆ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ ਇੱਕ ਸੌ ਵੀਹ ਰੁਪਏ ਦਾ ਕੱਪ ਚਾਹ ਲਾ ਦਿੰਦੇ ਬਈਆਂ ਨੂੰ। ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਇਹ? ਹੰਸਰਾਜ ਹੰਸੀ ਖੜੇ ਹੋ ਰਹੇ ਆ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਹੇ ਆ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ, ਰੇਹੜੀ ਰੱਖਦੀ ਆ।
ਜਿੱਥੇ ਇੱਥੇ ਹੀਰਾ ਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ, ਦਾਵਾ ਵਾ।
ਹਾਂਜੀ, ਉਹ ਵੀ ਹਾਰ ਜਾਏਗਾ। ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ। ਜਿਤਨਾ ਅਸੀਂ ਆ, ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਪਰ ਨੀਟੂ ਜੀ, ਪਿਛਲੀ ਵਾਰੀ
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੈ, ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ?
ਮੈਂ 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 ਪਹਿਲਾਂ ਪਹਿਲਾਂ ਰੁਕੋ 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 ਸਹੀ, ਰੁਕੋ, ਔਰ ਖੜ ਤੇ ਜਾਓ, ਖੜ ਤੇ ਜਾਓ।
ਲੋਕ ਪਿਆਰ ਕਿੱਦਾਂ ਦੇਣਗੇ?
ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ ਰੇ- ਜਦੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀ ਆ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ ਇੱਕ ਸੌ ਵੀਹ ਰੁਪਏ ਦਾ ਕੱਪ ਚਾਹ ਲਾ ਦਿੰਦੇ ਬਈਆਂ ਨੂੰ। ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਇਹ? ਹੰਸਰਾਜ ਹੰਸੀ ਖੜੇ ਹੋ ਰਹੇ ਆ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਹੇ ਆ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ, ਰੇਹੜੀ ਰੱਖਦੀ ਆ।
ਜਿੱਥੇ ਇੱਥੇ ਹੀਰਾ ਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ, ਦਾਵਾ ਵਾ।
ਹਾਂਜੀ, ਉਹ ਵੀ ਹਾਰ ਜਾਏਗਾ। ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ। ਜਿਤਨਾ ਅਸੀਂ ਆ, ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਪਰ ਨੀਟੂ ਜੀ, ਪਿਛਲੀ ਵਾਰੀ
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੈ, ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ?
ਮੈਂ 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 ਪਹਿਲਾਂ ਪਹਿਲਾਂ ਰੁਕੋ, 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 ਸਹੀ ਰੁਕੋ, ਔਰ ਖਾਣ ਤੇ ਜਾਓ, ਖਾਣ ਤੇ ਜਾਓ।
ਲੋਕ ਪਿਆਰ ਕਿੱਦਾਂ ਦੇਣਗੇ?
ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ, ਉਹ ਤੇ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ ਰੇ- ਜਦੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀਆਂ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ, ਉੱਥੇ ਚਾਹ ਵਾਲੇ ਇੱਕ ਸੌ ਵੀਹ ਰੁਪਏ ਦਾ ਕੱਪ ਚਾਹ ਲਾ ਦਿੰਦੇ ਬਈਆਂ ਨੂੰ। ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਹੈ?
Subscribe to One India channel and never miss an update.